ਆਪਣਾ ਇੱਕ ਚੀਜ਼ ਆਪਾਂ ਉਹਨੂੰ ਕਹਿੰਦੇ ਕਿ ਤੂੰ ਬਹੁਤ ਵਧੀਆ ਲੱਗਾ।
ਯਾ, ਸਹੀ ਗੱਲ।
ਜਦੋਂ ਆਪਾਂ ਹੌਸਲਾ ਦਿੰਨੇ ਆ, ਉਹ ਹੋਰ ਵਧੀਆ ਹੁੰਦਾ। ਜੇ ਆਪਾਂ ਉਹਨੂੰ ਕਹਿ ਦਈਏ ਯਾਰ ਤੂੰ ਬਹੁਤ ਗਲਤ ਲੱਗਾ, ਉਹਦਾ ਮ- ਦਿਲ ਟੁੱਟਦਾ, ਉਹ ਫਿਰ ਠਾਹ ਜਾਂਦਾ, ਡਾਊਨ ਪੈਂਦਾ।
ਮਨੋਬਲ।
ਜੇ ਸੋਹਣ ਨੂੰ ਪੁੱਛ ਕੇ ਵੇਖ ਲਿਓ ਜਾਂ ਸ਼ਕਤੀਮਾਨ ਹੋਣਾ ਹਨਾ, ਆਪਾਂ ਕਹਿੰਦੇ ਤੁਸੀਂ ਬਹੁਤ ਵਧੀਆ ਲੱਗੇ ਜੀ, ਕੋਈ ਚੱਕਰ ਨਹੀਂ, ਟਰਾਈ ਕੀਤੀ ਹੈ, ਜੱਫਾ ਪੈਣਾ ਨਾ ਪੈਣਾ ਉਹ, ਕਿਉਂਕਿ ਰੇਡਰ ਵੀ ਰੇਡਰਾਂ ਸਿਰ ਤੇ ਹੁੰਦੀ ਸਾਰੀ ਗੇਮ। ਜੇ ਹੁਣ ਬਾਰਾਂ ਤੇਰਾਂ ਰੇਡਰ ਪਊ, ਦੋ ਤਿੰਨ ਜੱਫੇ ਪਊ, ਰੇਡਰ ਖਾਊ, ਐ- ਐਡੇ ਵੱਡੇ ਨਹੀਂ, ਜ਼ਿਆਦੇ ਨਹੀਂ ਆ, ਹਨਾ ਜੀ। ਜੇ ਹੁਣ ਰੇਡਰ ਵੀ ਰੇਡਾਂ ਪਾਉਣਾ ਆ, ਉਹਨੇ ਭੱਜਣਾ ਵੀ ਆ, ਜਾਫੀ ਜੱਫੇ ਪਾਉਣਾ, ਫੜਨਾ ਵੀ ਆ। ਇਹ ਕਰਕੇ ਰਲ ਮਿਲ ਕੇ ਖੇਡੇ ਆ, ਰੇਡਰਾਂ ਜ਼ੋਰ ਮਾਰਿਆ ਤੇ ਅਸੀਂ ਜਿੱਤੇ ਆ।
ਤੁਹਾਡੇ ਫੈਨਸ ਦਾ ਵੀ ਦਿਲ ਅੱਜ ਬਹੁਤ ਖੁਸ਼ ਹੋਇਆ ਹੋਊਗਾ, ਕਿਉਂਕਿ ਬਹੁਤ ਚਾਹਣ ਵਾਲਿਆਂ ਦੇ ਮੈਸੇਜ ਵੀ ਆਉਂਦੇ ਰਹਿੰਦੇ ਆ ਵੀ ਗੁਰਦਿੱਤ ਕਿਵੇਂ ਫਾਰਮ 'ਚ ਆ, ਕਿਵੇਂ ਖੇਡ ਰਿਹਾ, ਜੱਫੇ ਲਾ ਰਿਹਾ ਪਰ ਟੀਮ ਨਹੀਂ ਜਿੱਤ ਰਹੀ। ਆਪਣੇ ਜਿਹੜੇ ਫੈਨਸ ਆ ਉਹਨਾਂ ਲਈ ਕੀ ਮੈਸੇਜ?
ਭਾਈ ਜਿੱਦਾਂ ਅਸੀਂ ਪਹਿਲਾ ਟੂਰਨਾਮੈਂਟ ਖੇਡੇ ਹਾਂ ਕੈਲਗਰੀ, ਉਦੋਂ ਪੂਰਾ ਸਰੀਰ ਸੈੱਟ, ਇੱਕ ਟੋਰਾਂਟੋ ਨੇ ਸਰੀਰ ਤੋੜਤਾ। ਹੁਣ ਅਸੀਂ ਕੀ ਕਹੀਏ, ਹੁਣ ਅਸੀਂ ਕੋਈ ਉਹਨਾਂ ਬਾਰੇ ਕਹਿਣਾ ਨਹੀਂ ਚਾਹੁੰਦੇ। ਅਸੀਂ ਤੇ ਨੀਟੂ ਭਾਈ ਉਹਨਾਂ ਦਾ, ਲੱਡੂ ਭਾਈ ਉਹਨਾਂ ਦਾ ਕਰਕੇ ਉੱਥੇ ਖੇਡ ਗਏ, ਸਾਡਾ ਕੋਈ ਕਿਸੇ ਨਾਲ ਹੈ ਨਹੀਂ, ਹਨਾ। ਜਿੱਥੇ ਨੀਟੂ ਭਾਈ ਕਹੂਗਾ ਉੱਥੇ ਆਪਾਂ ਖੇਡਾਂਗੇ, ਲੱਡੂ ਭਾਈ ਹੋਣੀ, ਆਪਣਾ ਕਿਸੇ ਨਾਲ ਨਹੀਂ ਹੈਗਾ। ਚਲੋ ਜੋ ਉਹਨਾਂ ਦੀ ਆਪਸ ਵਿੱਚ ਹੈਗੀ ਆ, ਆਪਾਂ ਤੇ ਉੱਥੇ ਸਰੀਰ ਨਾ ਮਿਹਨਤ ਹੋਈ ਭਾਈ ਤੇ ਨਾ ਖਾਣ ਨੂੰ ਕੁਝ ਹੋਇਆ। ਹੁਣ ਕੁਝ ਗੱਲਾਂ ਦਿਲ 'ਚ ਰੱਖੀਆਂ ਕਿ ਸਿਰਫ ਬੈਠਿਆ ਮੈਂ ਤੇ ਉਹਨਾਂ ਨੂੰ ਸਿੱਧਾ ਕਹਿ ਤਾ ਕਿ ਹਾਂ, ਟੋਕੇ ਭਾਈ ਬਿਲਕੁਲ ਨਹੀਂ, ਅਸੀਂ ਆਪਣਾ ਖਾਧਾ। ਟਿਫਨ ਦੀ ਰੋਟੀ ਆਉਂਦੀ ਸਵੇਰੇ, ਉਹ ਰਾਤ ਨੂੰ ਖਾਂਦੇ ਆ। ਇੱਦਾਂ ਪਲੇਅਰ ਨਹੀਂ। ਮੈਂ ਤਾਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਸਾਨੂੰ ਖ- ਜਾਨ ਕੱਢਣ ਡਏ ਜੇ, ਅਸੀਂ ਗਾਂਹ ਵੀ ਜਾ ਕੇ ਖੇਡਣਾ। ਤੇ ਦੋ ਕੁ ਹਫ਼ਤੇ ਰਹੇ ਆ ਅਸੀਂ, ਦੋ ਤਿੰਨ ਜਣੇ ਅਸੀਂ ਆਪਦੀ ਖੁਰਾਕ ਖਾਧੀ ਉੱਥੇ। ਲੱਡੂ ਭਾਈ ਹੁਣੀ ਕਹਿੰਦੇ ਕੋਈ ਚੱਕਰ ਨਹੀਂ, ਅਸੀਂ ਪੈਸੇ ਪਾ ਦਿੰਦੇ ਆ, ਇੱਦਾਂ ਦੇ ਬੰਦੇ ਹੋਣੇ ਚਾਹੀਦੇ ਆ। ਹਜੇ ਖੇਡਣੇ ਉੱਥੇ ਡਏ ਆ। ਤੇ ਮੈਂ ਉਹਨਾਂ ਨੂੰ ਕਿਹਾ ਭਾਜੀ ਇੱਦਾਂ ਖਾਣ ਪੀਣ ਨੂੰ ਹੈ ਨੀਗਾ। ਤੇ ਇੱਦਾਂ ਕਰਕੇ ਇੱਕ ਬੈਡ ਲੱਕ ਹੋ ਗਿਆ, ਪਹਿਲੇ ਟੂਰਨਾਮੈਂਟ ਤੇ ਦੀਪ ਤੇ ਸੱਟ ਲੱਗ ਗਈ। ਇੰਨੇ ਤੇ ਪਹਿਲਾਂ ਹੀ ਕੱਪ ਚੁੱਕ ਦੇਣਾ। ਜਦੋਂ ਅਸੀਂ ਵਨ ਸਾਈਡ ਮੈਚ ਜਾਣ ਡਏ, ਜਦੋਂ ਦੀਪ ਦੇ ਸੱਟ ਲੱਗ ਗਈ, ਅਸੀਂ ਵਨ ਸਾਈਡ ਵਨ ਸਾਈਡ ਹੀ ਹਾਰ ਗਏ, ਹਨਾ। ਰ- ਰਾਣੇ ਉਹ ਦੂਜੇ ਦੇ ਆਉਣ ਨਾਲ, ਜਹਾਜ਼ ਆਉਣ ਨਾਲ ਬੜਾ ਫਰਕ ਪਿਆ ਤੇ ਥਿਗਲੀ ਥਿਗਲੀ ਦੇ ਆਉਣ ਨਾਲ, ਹਾਂਜੀ, ਬਹੁਤ ਫਰਕ ਪੈਂਦਾ ਬਾਈ।
ਥਿਗਲੀ ਥਿਗਲੀ ਬਹੁਤ ਫਰਕ।
ਜਦੋਂ ਜਾਫ ਲੈਣ ਇੱਕੋ ਹੀ ਤਾਲਮੇਲ ਨਾਲ ਉਧਰੋਂ ਵੀ ਜੱਫੇ ਪੈਂਦੇ, ਇੱਧਰੋਂ ਵੀ ਜੱਫੇ ਪੈਂਦੇ ਨਾ, ਫਿਰ ਜਾਫੀ ਰਵਾਂ ਰਹਿੰਦਾ, ਸਾਰੀ ਦਿਹਾੜੀ ਖੇਡ ਜਾਂਦਾ। ਜੇ ਹੁਣ ਇੱਕ ਜਾਫੀ ਸਾਰੀ ਦਿਹਾੜੀ ਇੱਕ ਮੈਚ ਜ਼ੋਰ ਵੱਜਦਾ, ਦੂਜੇ ਜ਼ੋਰ ਨਹੀਂ ਵੱਜਦਾ ਭਾਜੀ। ਆ ਚੱਕਰ।
ਗੁਰਦਿੱਤ, ਬਹੁਤ ਬਹੁਤ thank you ਸਾਡੇ ਨਾਲ ਗੱਲਬਾਤ ਕਰਨ ਲਈ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅੱਜ ਬੈਸਟ ਬਣਨ ਲਈ।
ਧੰਨਵਾਦ ਭਾਜੀ ਬਹੁਤ ਬਹੁਤ ਤੁਹਾਡਾ।
ਮਨ ਮੇਰਾ ਬਹੁਤ ਦਿਲੋਂ ਖੁਸ਼ ਹੋਇਆ।
ਤ- ਵੱਡੇ ਭਰਾਵਾਂ ਨਾਲ ਹੀ ਆ ਜੀ ਤੁਹਾਡਾ ਕਰਕੇ। ਤੁਹਾਨੂੰ ਪਤਾ ਕਿ ਕਦੋਂ ਤੁਸੀਂ ਆਪਣਾ ਖੜੇ ਜੇ ਹੈ। ਹਾਂ, ਰੋਟੀਆਂ ਖਾਧੀਆਂ ਤੁਹਾਡੀਆਂ।
ਬਿਲਕੁਲ ਜੀ, ਲਵ you ਤੁਹਾਡੇ ਨਾਲ ਕਰਦੇ। Thank you so much, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਸੋ ਇਹ ਸਨ ਗੁਰਦਿੱਤ ਕਿਸ਼ਨਗੜ੍ਹ ਤੇ ਬੈਸਟ ਸਟਾਪਰ ਬਣੇ ਨੇ, ਬਹੁਤ ਵਧੀਆ ਦਲੇਰ ਪਲੇਅਰ ਆ। ਸੋ ਵਧੀਆ ਖੇਡਦੇ ਨੇ, ਵਧੀਆ ਲਗਾਈਆਂ, ਹਿੱਕ ਜੋੜ ਦੇ ਜ਼ੋਰ ਨਾਲ ਜੱਫੇ ਲਾਉਂਦੇ ਨੇ। ਅੱਜ ਤੁਹਾਨੂੰ ਬਾਕਮਾਲ ਜੱਫੇ ਵੀ ਇਹਨਾਂ ਦੇ ਦੇਖਣ ਨੂੰ ਮਿਲੇ ਆ, ਪੁਰਾਣੀ ਪਰਫਾਰਮੈਂਸ ਆਈ ਆ, ਬਿਲਕੁਲ ਕੱਪ ਵੀ ਚੱਕਿਆ ਅੱਜ ਯੂਥ ਨੇ।